ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ ਜੀ। ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਆਪਾਂ ਅੱਜ ਬਲੌਗ ਬਣਾ ਰਹੇ ਹਾਂ ਜੀ ਰੱਖੜੀ ਦਾ। ਤੇ ਆਪਾਂ ਗਏ ਸੀ ਰੱਖੜੀ ਬੰਨਣ ਆਪਣੇ ਪਿੰਡ, ਤੇ ਆਪਾਂ ਤੁਹਾਡੇ ਨਾਲ ਵੀਡੀਓ ਕਰ ਰਹੇ ਹਾਂ ਸਾਂਝੀ। ਤੁਸੀਂ ਵੀਡੀਓ ਤੇ ਬਣਿਆ ਰਹਿਣਾ ਤੇ ਵਲੌਗ ਨੂੰ ਫੁੱਲ ਵਾਚ ਕਰਨਾ ਜੀ। ਤੇ ਰੱਖੜੀ ਦਾ ਇੱਕ ਪਵਿੱਤਰ ਤਿਉਹਾਰ ਆ, ਜੋ ਭੈਣ ਭਰਾ ਦੇ ਰਿਸ਼ਤੇ ਦਾ ਪ੍ਰਤੀਕ ਆ। ਤੇ ਸਾਰੇ ਇੱਕ ਦੂਜੇ ਦੇ ਬੰਨ੍ਹਦੇ ਹਾਂ ਆਪਾਂ ਰੱਖੜੀ, ਜੋ ਪੁਰਾਣੇ ਸਮੇਂ ਤੋਂ ਚੱਲਦਾ ਆ ਰਿਹਾ ਹੈਗਾ ਰੀਤੀ ਰਿਵਾਜ। ਆਪਾਂ ਵੀ ਅੱਜ ਚੱਲਦੇ ਹਾਂ ਰੱਖੜੀ ਬੰਨ੍ਹਣ। ਤੇ ਸਾਰੇ ਭੈਣ ਭਾਈ ਜ਼ਰੂਰ ਇੱਕ ਦੂਜੇ ਦੇ ਰੱਖੜੀ ਬੰਨ੍ਹੋ। ਜ਼ਿਆਦਾਤਰ ਤਾਂ ਭੈਣ ਭਾਈ ਹੁਣ ਅਲੱਗ ਹੋਏ ਪਏ ਨੇ, ਕੁਛ ਪਰਦੇਸ 'ਚ ਬੈਠੇ ਬੱਚੇ, ਕੁਛ ਪੰਜਾਬ 'ਚ ਨੇ, ਕਿਸੇ ਦੀ ਭੈਣ ਬਾਹਰ ਗਈ ਹੋਈ ਹੈ, ਕਿਸੇ ਦਾ ਭਰਾ ਬਾਹਰ ਗਿਆ ਹੋਇਆ। ਤੇ ਬਹੁਤਿਆਂ ਦੇ ਗੁੱਟ ਸੁੰਨੇ ਰਹਿਣਗੇ ਰੱਖੜੀ ਤੋਂ ਬਿਨਾਂ। ਜੋ ਵੀ ਭੈਣ ਭਰਾ ਦੇ ਰੱਖੜੀ ਬੰਨ੍ਹ ਸਕਦੀ ਹੈ, ਜ਼ਰੂਰ ਬੰਨ੍ਹੋ ਜੀ। ਲਓ ਜੀ, ਆਪਾਂ ਤਿਆਰ ਹੋ ਕੇ ਜਾ ਰਹੇ ਹਾਂ ਹੁਣ ਰੱਖੜੀ ਬੰਨ੍ਹਣ। ਤੇ ਤੁਸੀਂ ਵੀ ਚੱਲੋ ਸਾਡੇ ਨਾਲ, ਜ਼ਰੂਰ ਇੰਜੋਏ ਕਰੋ। ਜਿੰਨਾ ਵੀ ਹੋ ਸਕਦਾ ਉਨਾ ਇੰਜੋਏ ਕਰਨਾ ਚਾਹੀਦਾ ਜ਼ਿੰਦਗੀ 'ਚ। ਤੇ ਜਿਹੜੇ ਆਪਾਂ ਨੂੰ ਸਾਹ ਮਿਲਿਆ ਚਾਰੇ, ਖੁਸ਼ੀ ਨਾਲ ਇੰਜੋਏ ਕਰੋ ਜੀ। ਵਾਹਿਗੁਰੂ ਮਿਹਰ ਰੱਖੇ ਸਾਰਿਆਂ ਤੇ, ਇਸ ਤਰ੍ਹਾਂ ਭੈਣ ਭਰਾਵਾਂ ਦਾ ਪਿਆਰ ਬਣਿਆ ਰਹੇ, ਕਿਸੇ ਦੇ ਪਿਆਰ ਨੂੰ ਨਜ਼ਰ ਨਾ ਲੱਗੇ। ਤੇ ਆਪਾਂ ਵੀ ਹੁਣ ਚੱਲਦੇ ਹਾਂ ਆਪਣੇ ਪੇਕੇ ਪਿੰਡ। ਪਹਿਲਾਂ ਅਸੀਂ ਜਾਵਾਂਗੇ ਜੀ ਕਿਤੇ ਹੋਰ, ਸਾਨੂੰ ਕੰਮ ਸੀ। ਤੇ ਉਸ ਤੋਂ ਬਾਅਦ ਇੱਕ ਭਰਾ ਮੇਰਾ ਮੇਰੀ ਭੈਣ ਹੋਰਾਂ ਕੋਲ ਗਿਆ ਹੋਇਆ ਸੀ, ਮੈਂ ਉੱਥੇ ਜਾਊਂ ਰੱਖੜੀ ਬੰਨ੍ਹਣ ਪਹਿਲਾਂ। ਤੇ ਚਲੋ ਜੀ, ਮੈਂ ਰੱਖੜੀ ਉਹਨਾਂ ਦੇ ਉੱਥੇ ਹੀ ਬੰਨ੍ਹ ਦੂੰਗੀ, ਵੀ ਫਿਰ ਉਹਨਾਂ ਨੇ ਠਹਿਰਨਾ ਹੋਇਆ ਬੰਦਾ ਠਹਿਰ ਜਾਣਗੇ, ਨਹੀਂ ਮੈਨੂੰ ਪਿੰਡ ਇੰਤਜ਼ਾਰ ਕਰਨਾ ਪੈਂਦਾ ਉਹਨਾਂ ਦਾ। ਫਿਰ ਆਪਣੇ ਘਰ ਵੀ ਵਾਪਸੀ ਕਰਨੀ ਹੁੰਦੀ ਆ ਆਪਾਂ, ਕਿਉਂਕਿ ਟਾਈਮ ਸਾਰਿਆਂ ਕੋਲ ਹੀ ਲਿਮਟਿਡ ਹੁੰਦੇ ਆ। ਤੇ ਲਓ ਜੀ, ਪ੍ਰਧਾਨ ਸਾਹਿਬ ਵੀ YouTube family ਨੂੰ ਸਤਿ ਸ੍ਰੀ ਅਕਾਲ ਬੁਲਾਉਣਗੇ ਜੀ। ਕਬੂਲ ਕਰਨੀ ਸਾਰਿਆਂ ਨੇ, ਫਤਿਹ ਪ੍ਰਵਾਨ ਕਰਨੀ। ਇਹਨਾਂ ਨੂੰ ਵੀ ਆਪਾਂ ਵੀਡੀਓ 'ਚ ਲੈ ਕੇ ਆਏ ਹਾਂ ਵੀ ਸਤਿ ਸ੍ਰੀ ਅਕਾਲ ਬੋਲੋ ਸਾਰਿਆਂ ਨੂੰ। ਇਹੀ ਸਾਡੇ ਨਿੱਕੇ ਨਿੱਕੇ ਚਾਅ ਨੇ, ਇਹੀ ਸਾਡੀਆਂ ਖੁਸ਼ੀਆਂ ਨੇ।
ਅਤੇ ਆਪਾਂ ਕਿਸੇ ਨੂੰ ਵੀ ਕਿੰਨਾ ਮਰਜ਼ੀ ਆਪਣਾ ਬਣਾ ਲਓ, ਜੋ ਆਪਣੇ ਸਕੇ ਆਪਣੇ ਕੰਮ ਖੜ੍ਹਦੇ ਆ ਔਖ ਸੌਖ 'ਚ, ਦੂਜਾ ਕੋਈ ਨਹੀਂ ਖੜ੍ਹਦਾ ਜੀ। ਆਪਣੇ ਭੈਣ ਭਰਾ ਹੀ ਖੜ੍ਹਦੇ ਜਦੋਂ ਕੋਈ ਆਪਣੇ 'ਤੇ ਔਖ ਹੁੰਦੀ ਹੈ, ਦੂਜਾ ਨਹੀਂ ਕੋਈ ਖੜ੍ਹਦਾ ਹੁੰਦਾ। ਅਤੇ ਜੇ ਆਪਣੇ ਗੁੱਸੇ ਗਿਲੇ ਨੇ, ਉਹਨਾਂ ਨੂੰ ਵੀ ਭੁਲਾ ਕੇ ਆਪਾਂ ਜ਼ਰੂਰ ਜਾਓ ਅਤੇ ਆਪਣੇ ਭੈਣ ਭਾਈਆਂ ਦੇ ਨਾਲ ਤਿਉਹਾਰ ਮਨਾਓ, ਖੁਸ਼ੀ ਦੇ ਮੌਕਿਆਂ 'ਚ ਸ਼ਾਮਲ ਹੋਵੋ। ਲਓ ਜੀ, ਆਪਾਂ ਹੁਣ ਆਪਣੇ ਛੋਟੇ ਭਰਾ ਦੇ ਬੰਨ੍ਹ ਰਹੇ ਹਾਂ ਰੱਖੜੀ। ਅਤੇ ਮੇਰੀ ਭੈਣ ਹੋਰਾਂ ਕੋਲ ਗਿਆ ਹੋਇਆ ਸੀ, ਅਸੀਂ ਵੀ ਉੱਥੇ ਚਲੇ ਗਏ ਫਿਰ ਰੱਖੜੀ ਬੰਨ੍ਹਣ। ਨਾਲੇ ਵੀਰੇ ਨੂੰ ਯਾਦ ਕਰਵਾਇਆ ਵੀ ਜਦ ਤੂੰ ਛੋਟਾ ਹੁੰਦਾ ਸੀ, ਸਾਤੋਂ ਪੈਸੇ ਖੋਹ ਕੇ ਲੈ ਜਾਂਦਾ ਸੀ ਇਹ, ਜਿਹੜੇ ਸਾਨੂੰ ਪੰਜ ਪੰਜ ਰੁਪਈਏ ਰੱਖੜੀ ਨੂੰ ਦਿੰਦੇ ਹੁੰਦੇ ਸੀ, ਅਤੇ ਉਹੀ ਸਾਤੋਂ ਸ਼ਾਮ ਨੂੰ ਖੋਹ ਕੇ ਲੈ ਜਾਂਦਾ ਦੁਪਹਿਰ ਦੁਸਹਿਰੇ ਵਾਲੇ ਦਿਨ। ਕਹਿੰਦਾ ਮੈਂ ਦੁਸਹਿਰਾ ਦੇਖ ਕੇ ਆਉਣਾ। ਉਦੋਂ ਪੈਸਾ ਮਸਾਂ ਬਣਦਾ ਹੁੰਦਾ ਸੀ ਜੀ। ਹੁਣ ਤਾਂ ਮੈਂ ਕਿਹਾ ਤੂੰ ਦੋ ਤਨਖਾਹਾਂ ਲੈਂਦਾ, ਇੱਕ ਸੂਬੇਦਾਰ ਦੀ ਲੈਂਦਾ, ਇੱਕ ਬੈਂਕ 'ਚ ਲੱਗਿਆ ਹੋਇਆ ਵੀਰਾ। ਅਤੇ ਮਜ਼ਾਕ ਕਰਦੇ ਸੀ, ਮੈਂ ਕਿਹਾ ਉਹ ਵੇਲਾ ਯਾਦ ਕਰ ਤੂੰ। ਅਤੇ ਮੈਂ ਲੱਡੂ ਖਾਣਾ ਨਹੀਂ ਸੀ, ਵੀਰੇ ਨੇ ਮੇਰਾ ਮੂੰਹ ਵੀ ਠਾ ਲਿਆ। ਮੈਂ ਬਾਅਦ 'ਚ ਕਿਹਾ, ਮੈਂ ਕਿਹਾ ਮੈਂ ਭੁੱਲ ਗਈ, ਮੂੰਹ 'ਚ ਪਾ ਲਿਆ ਲੱਡੂ। ਅਤੇ ਚਲੋ ਜੀ, ਆਪਾਂ ਰੱਖੜੀ ਬੰਨ੍ਹ ਦਿੱਤੀ ਵੀਰੇ ਦੇ, ਅਤੇ ਨਾਲ ਹੀ ਹਾਸਾ ਮਜ਼ਾਕ ਚੱਲ ਰਿਹਾ ਸਾਡਾ। ਸਾਰੇ ਇੱਕ ਦੂਜੇ ਨੂੰ ਟਿੱਚਰਾਂ ਕਰ ਰਹੇ ਨੇ, ਕਿਉਂਕਿ ਮਸਾਂ ਇਕੱਠੇ ਹੋਏ ਆ ਜੀ ਸਾਰੇ। ਉੱਧਰ ਮੇਰਾ ਭਣੋਈਆ ਟੀਚਰਾਂ ਕਰਦਾ, ਕਹਿੰਦਾ ਪੰਜਾਹ ਰੁਪਏ ਬਹੁਤ ਨੇ, ਦਸ ਦੀ ਰੱਖੜੀ, ਚਾਲੀ ਬਚ ਜਾਣਗੇ। ਮੈਂ ਕਿਹਾ ਤੂੰ ਬਾਹਲਾ ਸਿਆਣਾ ਗਾ, ਮੈਂ ਕਿਹਾ ਆਪਦੀ ਰਾਏ ਆਪਦੇ ਕੋਲ ਰੱਖ। ਅਤੇ ਲਓ ਜੀ, ਅਸੀਂ ਰੱਖੜੀ ਬੰਨ੍ਹਤੀ। ਮੈਂ ਕਿਹਾ ਪਹਿਲਾਂ ਤੈਨੂੰ ਚਿੱਠੀ ਰਾਹੀਂ ਰੱਖੜੀ ਪਾਉਂਦੇ ਹੁੰਦੇ ਸੀ, ਵੀਰ ਫੌਜ 'ਚ ਸੀ, ਅਤੇ ਮੈਂ ਕਿਹਾ ਹੁਣ ਤੈਨੂੰ ਬੰਨ੍ਹਦੇ ਹਾਂ ਰੱਖੜੀ। ਅਤੇ ਆਪਾਂ ਭਾਬੀ ਵਾਸਤੇ ਵੀ ਰੱਖੜੀ ਲੈ ਕੇ ਆਏ, ਪਹਿਲੀ ਵਾਰ ਲੈ ਕੇ ਆਈ ਹਾਂ ਜੀ ਭਾਬੀ ਰੱਖੜੀ ਮੈਂ, ਪਹਿਲਾਂ ਮੈਂ ਕਦੇ ਨਹੀਂ ਬੰਨ੍ਹੀ। ਹੁਣ ਕਹਿੰਦੇ ਭਾਬੀਆਂ ਦੇ ਵੀ ਬੰਨ੍ਹਦੇ ਆ, ਚਲੋ ਮੈਂ ਆਖਿਆ ਮੈਂ ਵੀ ਲੈ ਜਾਂਦੀ ਹਾਂ। ਮੈਂ ਗਾਨੇ ਜਿਹੇ ਲੈ ਗਈ ਸੀ ਬੰਨ੍ਹਣ ਵਾਸਤੇ, ਬਰੈਸਲੇਟਾਂ ਜਿਹੀਆਂ। ਅਸੀਂ ਅੱਗੇ ਕਿਤੇ ਨਹੀਂ ਬੰਨ੍ਹੀਆਂ, ਇਕੱਲੇ ਭਰਾਵਾਂ ਦੀ ਬੰਨ੍ਹਦੇ ਹਾਂ। ਭਾਬੀ ਹੱਸੀ ਜਾਂਦੀ ਆ, ਕਹੀਂ ਦੇਖ ਲੈ ਬਲੌਗ ਬਣਾਉਣ ਦੀ ਮਾਰੀ ਕੀ ਕਰਦੀ ਆ। ਮੈਂ ਕਿਹਾ ਹੋਰ ਮੇਰੀ ਵੀਡੀਓ ਵੀ ਬਣ ਜੂਗੀ। ਲਓ ਜੀ, ਹੁਣ ਆਪਾਂ ਆ ਗਏ ਆਪਣੇ ਪੇਕੇ ਪਿੰਡ, ਅਤੇ ਉੱਥੇ ਆਪਾਂ ਰੱਖੜੀ ਬੰਨ੍ਹ ਕੇ ਭਰਾ ਨੂੰ ਉੱਥੇ ਛੱਡਿਆ ਨਾ ਭਰਜਾਈ ਨੂੰ, ਵੀ ਤੁਸੀਂ ਕੋਈ ਨਾ ਰਹੋ। ਜਦੋਂ ਜਾਂਦਾ ਬੰਦਾ ਜੀ ਮਸਾਂ ਟਾਈਮ ਕੱਢ ਕੇ ਜਾਂਦਾ ਗਾ।
ਤੇ ਆਪਾਂ ਹੁਣ ਆਪਣੇ ਪੇਕੇ ਪਿੰਡ ਦੇ ਰਾਹ ਪੈ ਗਏ। ਇਹ ਰਾਹਾਂ ਤੇ ਬਹੁਤ ਯਾਦਾਂ ਜੁੜੀਆਂ ਹੋਈਆਂ ਨੇ। ਤੇ ਜਦੋਂ ਅਸੀਂ ਖੇੜੀ ਸਕੂਲ ਪੜ੍ਹਨ ਆਉਂਦੇ ਹੁੰਦੇ ਸੀ ਤਾਂ ਇਹੀ ਰਾਹ ਉੱਤੋਂ ਦੀ ਆਉਂਦੇ ਹੁੰਦੇ ਸੀ, ਸਾਈਕਲਾਂ ਉੱਪਰ ਮਸਤੀ ਕਰਦੀਆਂ ਆਉਂਦੀਆਂ ਹੁੰਦੀਆਂ ਸੀ, ਤੇਰਾਂ ਚੌਦਾਂ ਕੁੜੀਆਂ ਹੁੰਦੀਆਂ ਸੀ। ਇੱਥੇ ਇੱਕ ਨਲਕਾ ਹੁੰਦਾ ਸੀ, ਉਹ ਤੇ ਅਸੀਂ ਰੁਕ ਕੇ ਪਾਣੀ ਪੀਂਦੀਆਂ। ਤੇ ਹੁਣ ਉਹ ਸ਼ਾਇਦ ਨਲਕਾ ਨਹੀਂ ਹੈਗਾ ਇੱਥੇ, ਤੇ ਮੈਂ ਅੱਗੇ ਵੀ ਇੱਕ ਦਿਨ ਦੇਖਿਆ ਸੀ, ਪੱਟ ਦਿੱਤਾ ਹੋਣਾ ਗਾ। ਤੇ ਬਸ ਐਂ ਚੌੜ ਚੌੜ 'ਚ ਹੀ ਪਿੰਡ ਆ ਜਾਂਦਾ ਹੁੰਦਾ ਸੀ। ਹੁਣ ਤਾਂ ਬਾਟ ਐਂ ਹੁੰਦਾ ਵੀ ਸਾਈਕਲ ਚਲਾਇਆ ਨਹੀਂ ਜਾਣਾ। ਉਦੋਂ ਬਹੁਤ ਸਾਈਕਲ ਚਲਾ ਕੇ ਇੱਕ ਜਾਣੀ ਮਗਰ ਬੈਠੀ ਹੁੰਦੀ, ਇੱਕ ਜਾਣੀ ਮੂਹਰੇ ਬੈਠੀ ਹੁੰਦੀ, ਤੇ ਨਾਲੇ ਝੋਲੇ ਲੱਦੇ ਹੁੰਦੇ। ਉਦੋਂ ਕਿਹੜਾ ਬੈਗ ਹੁੰਦੇ ਸੀ ਜੀ, ਉਦੋਂ ਤਾਂ ਝੋਲੇ ਹੁੰਦੇ ਸੀ ਬੋਰੀਆਂ ਦੇ ਲੱਦੇ ਹੁੰਦੇ, ਖਿੱਚ ਖਿੱਚ ਕੇ ਲੈ ਕੇ ਜਾਂਦੀਆਂ। ਅਸੀਂ ਸਾਡਾ ਮੋੜ ਚਾਰ ਮੋੜ ਆਉਂਦੇ ਆ ਸਾਨੂੰ, ਦੋ ਮੋੜ ਤੱਕ ਇੱਕ ਜਾਣੀ ਸਾਈਕਲ ਚਲਾਉਂਦੀ, ਦੋ ਮੋੜ ਤੱਕ ਇੱਕ ਜਾਣੀ ਸਾਈਕਲ ਚਲਾਉਂਦੀ, ਤੇ ਸਾਡੀ ਵਾਰੀ ਬੰਨੀ ਹੁੰਦੀ ਸੀ ਵੀ ਹੁਣ ਤੈਂ ਚਲਾਉਣਾ, ਹੁਣ ਤੈਂ ਚਲਾਉਣਾ। ਬਹੁਤ ਮੈਂ ਯਾਦਾਂ ਯਾਦ ਕੀਤੀਆਂ ਆਪਣੀਆਂ, ਬਹੁਤ ਹਾਸੀ ਮਜ਼ਾਕ ਕਰਦੇ ਜੀ ਅਸੀਂ। ਉਦੋਂ ਸਮਾਂ ਚੰਗਾ ਹੁੰਦਾ ਸੀ, ਹੁਣ ਅੱਜ ਕੱਲ੍ਹ ਵਾਲਾ ਸਮਾਂ ਨਹੀਂ ਹੈਗਾ ਜੀ। ਆ ਆਪਣੇ ਪਿੰਡ ਦੇ ਘਰ ਸਟਾਰਟ ਹੋ ਗਏ। ਮੇਰੇ ਚਾਚੇ ਤਾਇਆਂ ਦੇ ਘਰ ਨੇ। ਜਿਹੜੀ ਇਹ ਕੋਠੀ ਹੈ, ਮੇਰੇ ਤਾਏ ਦੇ ਪੋਤੇ ਦੀ ਕੋਠੀ ਹੈ। ਤੇ ਅੱਗੇ ਫੇਰ ਸਾਡੀ ਕੋਠੀ ਤੋਂ ਇੱਕ ਪਹਿਲਾਂ ਹੋਰ ਕੋਠੀ ਆ, ਉਹ ਮੇਰੇ ਚਾਚੇ ਦੀ ਕੋਠੀ ਆ। ਉਹ ਵਾਲੀ ਜਿਹੜੀ ਸਾਹਮਣੇ ਦਿੰਦੀ ਹੈ, ਇਹ ਮੇਰੇ ਚਾਚੇ ਦੀ ਕੋਠੀ ਹੈ। ਤੇ ਸਾਡੇ ਖੇਤ ਵੀ ਇੱਧਰ ਨੇ ਇਸੇ ਸੜਕ ਤੇ। ਸਾਡਾ ਬਚਪਨ ਬੀਤਿਆ ਇੱਥੇ ਜੀ। ਉਹ ਗੁਰਦੁਆਰਾ ਸਾਹਿਬ ਆ, ਦੇਖੋ ਕਿੰਨਾ ਵਧੀਆ ਵਿਊ ਆਉਂਦਾ ਗੁਰਦੁਆਰੇ ਸਾਹਿਬ ਦਾ ਨਾਲ। ਤੇ ਆ ਗਿਆ ਆਪਣੇ ਪੇਕਿਆਂ ਦਾ ਘਰ ਜੀ, ਉਹ ਮੇਰੇ ਚਾਚੇ ਦੀ ਕੋਠੀ ਫੇਰ ਆ। ਤੇ ਆਪਣੇ ਘਰ ਨੇ ਸਾਰੇ ਸਰੀਕੇ ਕਬੀਲੇ ਦੇ। ਇੱਕ ਭਰਾ ਮੇਰਾ ਉੱਧਰ ਪਿੰਡ ਵਿੱਚ ਰਹਿੰਦਾ, ਤੁਹਾਨੂੰ ਪਤਾ ਦੂਜੀ ਸੜਕ ਤੇ, ਤੁਸੀਂ ਅੱਗੇ ਵੀਡੀਓ ਵਿੱਚ ਦੇਖਿਆ ਹੋਊਗਾ, ਉਹਨੂੰ ਆਪਾਂ ਰੱਖੜੀ ਬੰਨ੍ਹਿਆ ਹੈ ਜੀ। ਤੇ ਹੁਣ ਆਪਾਂ ਵੱਡੇ ਵੀਰੇ ਦੇ ਘਰ ਆ ਗਏ। ਵੱਡੇ ਵੀਰੇ ਦੀ ਪੋਤੀ ਫਿਰਦੀ ਹੈ ਵੀਡੀਓ ਬਣਾਉਂਦੀ, ਕਹਿੰਦੀ ਮੈਂ ਭੂਆ ਤੁਹਾਡੀ ਵੀਡੀਓ ਬਣਾਉਣੀ ਹੈ। ਤੇ ਫਿਰ ਨਾਲੇ ਜੀ ਸਾਡੇ ਨਾਲ ਇਹ ਹੋ ਜਾਂਦੀ ਹੈ ਗੁੱਸੇ, ਕਹਿੰਦੀ ਮੈਨੂੰ ਬਟਨ ਵਾਲਾ ਮੋਬਾਈਲ ਲਿਆ ਕੇ ਦਿਓ ਅੱਜ ਹੀ ਜਾ ਕੇ ਹੁਣੀ। ਲਓ ਜੀ, ਹੁਣ ਆਪਾਂ ਰੱਖੜੀ ਬੰਨਣੀ ਸਟਾਰਟ ਕਰਦੇ ਹਾਂ ਆਪਣੇ ਵੱਡੇ ਭਰਾ ਦੇ। ਇਹ ਭਰਾ ਮੇਰਾ ਬਹੁਤ ਹੀ ਸਿਆਣਾ ਤੇ ਸੂਝਵਾਨ ਆ ਜੀ, ਤੇ ਉਮਰ 'ਚ ਸਾਤੋਂ ਕਾਫੀ ਵੱਡਾ, ਤੇ ਅਸੀਂ ਤਾਂ ਇਹਨੂੰ ਆਪਣੇ ਮਾਂ ਬਾਪ ਵਾਂਗ ਹੀ ਸਮਝਦੇ ਹਾਂ, ਵੱਡੇ ਭਰਾ ਭਰਜਾਈ ਨੂੰ। ਕਦੇ ਵੀ ਸਾਨੂੰ ਉਹ ਨਹੀਂ ਕੀਤਾ ਮੇਰੇ ਭਰਾ ਨੇ, ਨਾ ਭਾਬੀ ਨੇ। ਅਸੀਂ ਕੁਮਾਰੀਆਂ ਹੁੰਦੀਆਂ ਸੀ ਵੀ ਆਹ ਚੀਜ਼ ਜਾਂ ਦੇਣੀ ਨਹੀਂ ਜਾਂ ਲੈਣੀ ਨਹੀਂ, ਕਦੇ ਵੀ ਇਨਕਾਰ ਹੀ ਨਹੀਂ ਕੀਤੀ, ਚਾਹੇ ਭਰਾ ਕਿੰਨਾ ਵੀ ਕਬੀਲਦਾਰ ਆ। ਇਹਦੇ ਆਪਣੇ ਵੀ ਤਿੰਨ ਗੁੱਡੀਆਂ ਨੇ, ਪਰ ਸਾਨੂੰ ਪੂਰਾ ਮਾਣ ਸਤਿਕਾਰ ਕਰਦਾ ਜੀ। ਭਰਾ ਦਾ ਦਿਲ ਹੀ ਏਡਾ ਵੱਡਾ ਗਾ। ਬੰਦੇ ਦਾ ਦਿਲ ਵੱਡਾ ਹੋਣਾ ਚਾਹੀਦਾ। ਕਹਿੰਦੇ ਘਰ ਦਾ ਚਾਹੇ ਬੰਦਾ ਮਾੜਾ ਹੋਵੇ, ਦਿਲ ਦਾ ਅਮੀਰ ਹੋਣਾ ਚਾਹੀਦਾ। ਤੇ ਸਾਡੇ ਭਰਾ ਨੇ ਸਾਨੂੰ ਕਦੇ ਐਂ ਅਸੀਂ ਮੂੰਹ ਨਹੀਂ ਫਟਕਾਰਿਆ ਹੈਗਾ। ਮੇਰਾ ਭਤੀਜਾ ਗਾ ਜੀ, ਸਾਰੇ ਪਿੰਡ ਹੀ ਸਰਾਉਂਦਾ ਇਹਨੂੰ, ਮੇਰੇ ਭਰਾ ਨੂੰ। ਤੇ ਅਸੀਂ ਵੀ ਮੇਰੇ ਭਰਾ ਨੂੰ ਪਿੱਠ ਨਹੀਂ ਲੱਗਣ ਦਿੰਦੇ, ਜਿੰਨੀ ਵੀ ਹੋ ਸਕਦੀ ਅਸੀਂ ਵੀ ਭਰਾ ਦੇ ਨਾਲ ਖੜ੍ਹਦੇ ਹਾਂ, ਕਿਉਂਕਿ ਭਰਾਵਾਂ ਨਾਲ ਖੜ੍ਹਨਾ ਚਾਹੀਦਾ ਜੀ। ਭਰਾ ਦੇ ਤਿੰਨ ਗੁੱਡੀਆਂ ਨੇ ਤੇ ਸਾਡਾ ਪਰ ਮੂੰਹ ਨਹੀਂ ਫਟਕਾਰਦੇ ਹੈਗੇ, ਐਂ ਜਵਾਬ ਨਹੀਂ ਦਿੰਦੇ ਹੈਗੇ ਵੀ ਆਹ ਨਹੀਂ ਅਸੀਂ ਐਂ ਕਰਦੇ। ਤੇ ਮੇਰੀ ਭਤੀਜ ਨੂੰਹ ਵੀ ਬਹੁਤ ਵਧੀਆ ਆਈ ਹੈ। ਮੈਂ ਤਾਂ ਕਹਿੰਦੀ ਘਰ ਘਰ ਇਹੋ ਜਿਹੀਆਂ ਭਤੀਜ ਨੂੰਹਾਂ ਆਉਣ। ਆਪਾਂ ਆਪਣੇ ਬਾਪੂ ਜੀ ਦੇ ਵੀ ਰੱਖੜੀ ਬੰਨ੍ਹਦੇ ਹਾਂ, ਚਾਹੇ ਭੂਆ ਹੋਰੀਆਂ ਬੰਨ੍ਹ ਦਿੰਦੀਆਂ ਨੇ, ਫਿਰ ਵੀ ਅਸੀਂ ਆਪਦੇ ਬਾਪੂ ਦੇ ਰੱਖੜੀ ਜ਼ਰੂਰ ਬੰਨ੍ਹਦੇ ਹਾਂ। ਪੋਤੀਆਂ ਵੀ ਬੰਨ੍ਹ ਕੇ ਜਾਂਦੀਆਂ ਨੇ ਬਾਪੂ ਦੇ ਰੱਖੜੀ। ਬਾਪੂ ਦੀਆਂ ਚਾਰ ਪੋਤੀਆਂ ਨੇ ਵਿਆਹੀਆਂ ਹੋਈਆਂ। ਕਰਮਾਂ ਵਾਲਾ ਬਾਪੂ। ਬਾਪੂ ਮੈਨੂੰ ਹੱਸੀ ਜਾਂਦਾ ਗਾ, ਕਹਿੰਦਾ ਡੇਢ ਰੁਪਏ ਦੀ ਰੱਖੜੀ ਚੱਕ ਲਿਆਈ। ਇਸ ਤਰ੍ਹਾਂ ਹੱਸੀ ਮਜ਼ਾਕ ਕਰੀ ਜਾਂਦੇ ਹਾਂ ਜੀ। ਪਹਿਲਾਂ ਮੈਨੂੰ ਕਹਿੰਦਾ ਤੂੰ ਰੱਖੜੀਆਂ ਹੀ ਦੇਣ ਨਹੀਂ ਆਈ, ਰੱਖੜੀ ਬੰਨ੍ਹਣ। ਲਓ ਜੀ ਲੱਡੂ। ਬਾਪੂ ਕਹਿੰਦਾ ਮੈਂ ਨਹੀਂ ਖਾਂਦਾ, ਮੈਂ ਭੰਨ ਕੇ ਖਾਊਂ ਕੌਲੀ 'ਚ ਪਾ ਕੇ, ਮੈਨੂੰ ਕੌਲੀ ਲਿਆ ਕੇ ਦਿਓ ਕਹਿੰਦਾ। ਤੇ ਆ ਮੇਰੇ ਭਤੀਜੇ ਦੀ ਕੁੜੀ ਆ, ਇਹ ਰੁੱਸੀ ਹੋਈ ਹੈ ਮੇਰੇ ਨਾਲ ਫੋਨ ਪਿੱਛੇ, ਬਟਨ ਵਾਲੇ ਫੋਨ ਪਿੱਛੇ। ਚਲੋ ਜੀ, ਮੈਂ ਆਖਿਆ ਮੈਂ ਤੇਰੀ ਰੱਖੜੀ ਬੰਨ੍ਹਦੀ ਹਾਂ, ਫਿਰ ਆਪਾਂ ਅਗਲੇ ਸਾਲ ਤੇਰੇ ਭਰਾ ਦੇ ਬੰਨਾਂਗੇ ਰੱਖੜੀ। ਐਂ ਹੱਸੀ ਜਾਂਦੇ ਹਾਂ ਅਸੀਂ। ਮੈਂ ਕਿਹਾ ਲੈ ਮੈਂ ਤੇਰੀ ਰੱਖੜੀ ਬੰਨ੍ਹਦੇ ਹਾਂ। ਲੱਡੂ ਖਾਂਦੀ ਨਹੀਂ, ਆਕੜੀ ਹੋਈ ਹੈ ਇਹ। ਕੋਈ ਕਿਸੇ ਦੇ ਲੈਣ ਦੇਣ ਦਾ ਭੁੱਖਾ ਨਹੀਂ ਹੁੰਦਾ, ਇੱਕ ਪਿਆਰ ਹੁੰਦਾ ਗਾ। ਆ ਮੇਰੀ ਭਤੀਜ ਨੂੰ ਹਾਂ ਨੂੰ ਬਹੁਤ ਵੀ ਤੁਸੀਂ ਐਂ ਸਮਝ ਲਓ ਵੀ ਘਰਾਣੇ ਘਰ ਦੀ ਆ, ਸਾਰਾ ਇਹਨੂੰ ਪਤਾ ਜੀ। ਬਿਲਕੁਲ ਹੀ ਸਾਤੋਂ ਮੂੰਹ ਨਹੀਂ ਫਟਕਾਰਦੀ ਹੈਗੀ।
ਤੇ ਆ ਹੁਣ ਫੇਰ ਕਹਿੰਦੀ ਮੈਂ ਵੀਡੀਓ ਬਣਾਉਂਗੀ, ਮੈਂ ਬੋਲੀ ਜਾ ਰਹੀ ਹਾਂ। ਮੈਂ ਕਿਹਾ ਲੈ ਮੈਂ ਤੈਨੂੰ ਕਰਕੇ ਦੇਵਾਂ ਠੀਕ। ਬਸ ਜਿੱਦ ਪਈ ਹੋਈ ਹੈ, ਕਹਿੰਦੀ ਮੈਨੂੰ ਤੂੰ ਜਿੰਨਾ ਚਿਰ ਫੋਨ ਨਹੀਂ ਲਿਆ ਕੇ ਦਿੰਦੀ ਭੂਆ, ਓਨਾ ਚਿਰ ਤੂੰ ਮੈਂ ਉਹ ਨਹੀਂ ਕਰਦੀ ਹੈਗੀ। ਲਓ ਜੀ, ਆਪਾਂ ਬਾਕੀ ਘਰ ਦੀ ਵੀਡੀਓ ਵੀ ਦਿਖਾਤੀ। ਇੱਧਰ ਡੰਗਰਾਂ ਨੂੰ ਕੱਖ ਪਾਉਂਦਾ ਫਿਰਦਾ ਮੇਰਾ ਭਤੀਜਾ। ਤੇ ਇੱਧਰ ਆਪਾਂ ਬਾਹਰੇ ਖੇਤ ਦਿਖਾਉਣੇ ਆ ਤੁਹਾਨੂੰ ਸਾਡੇ। ਅੱਜ ਕੱਲ੍ਹ ਦੇ ਜਵਾਕ ਬਹੁਤ ਚਲਾਕ ਆ ਜੀ। ਮੈਨੂੰ ਕਹਿੰਦੀ ਭੂਆ ਤੇਰੇ ਜਨਮ ਦਿਨ ਤੇ ਮੈਂ ਕੁਛ ਨਹੀਂ ਲੈ ਕੇ ਆਉਂਦੀ, ਪਾਪੇ ਨੂੰ ਕਹਿੰਦੀ ਮੈਂ ਵੱਡਾ ਫੋਨ ਲਿਆ ਕੇ ਦੂੰ ਜਨਮ ਦਿਨ ਤੇ, ਮੈਨੂੰ ਹੁਣੀ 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 ਫੋਨ ਲਿਆ ਕੇ ਦਿਓ ਕਹਿੰਦੀ। ਆ ਲਓ ਜੀ, ਵੀਰਾ ਲਾਉਂਦਾ ਸਬਜ਼ੀਆਂ, ਕੁਛ ਸਬਜ਼ੀਆਂ ਲਾਈਆਂ ਹੋਈਆਂ ਨੇ, ਕੁਛ ਵੇਲਾਂ ਪੱਟ ਦਿੱਤੀਆਂ ਨੇ। ਆਹ ਗੁਰਦੁਆਰੇ ਦਾ ਵਿਊ ਸਾਡੇ ਘਰ ਕੋਲ ਬਹੁਤ ਵਧੀਆ ਆਉਂਦਾ ਜੀ, ਤੇ ਗੁਰਬਾਣੀ ਵੀ ਆਵਾਜ਼ ਕੰਨਾਂ 'ਚ ਪੈਂਦੀ ਹੈ। ਬਹੁਤ ਹੀ ਸੋਹਣਾ ਲੱਗਦਾ ਬਾਹਰਲਾ ਵਿਊ, ਤੁਸੀਂ ਦੇਖੋ। ਤੇ ਖੇਤ ਵਿੱਚ ਆਰਾਮਦਾਰੀ ਵੀ ਹੈ, ਇੱਧਰ ਡੰਗਰ ਬੰਨੇ ਜਾਂਦੇ ਆ ਬਾਹਰਲੀ ਸਾਈਡ, ਤੇ ਨਾ ਸਬਜ਼ੀ ਭਾਜੀ ਕੋਲ ਲੱਗ ਜਾਂਦੀ ਹੈ। ਤੇ ਇੱਧਰ ਮੇਰਾ ਭਤੀਜਾ ਕੱਖ ਕੰਡਾ ਪਾਉਂਦਾ ਡੰਗਰਾਂ ਨੂੰ। ਲਓ ਜੀ, ਤੁਹਾਨੂੰ ਆਪਾਂ ਘਰ ਵੀ ਦਿਖਾ ਦਿਆਂਗੇ ਆਪਣੇ ਪੇਕਿਆਂ ਦਾ। ਤੇ ਇੱਧਰ ਦੁੱਧ ਤੇ ਸਬਜ਼ੀ ਰੱਖੀ ਪਈ ਆ, ਤੇ ਇੱਧਰ ਰਸੋਈ ਹੈ ਜੀ। ਤੇ ਗੁੱਸੇ ਹੋਈ ਪਈ ਆ ਉਹਦੀ ਮੰਮੀ ਨਾਲ ਵੀ ਮੈਨੂੰ ਮੋਬਾਇਲ ਨਹੀਂ ਲਿਆ ਕੇ ਦਿੱਤਾ ਭੂਆ ਨੇ। ਲਓ ਜੀ, ਆਪਾਂ ਤੁਹਾਨੂੰ ਘਰ ਵੀ ਦਿਖਾਉਣੇ ਵੀਰੇ ਦਾ। ਬਹੁਤ ਵਧੀਆ ਘਰ ਜੀ, ਜਿਹੇ ਜਿਹਾ ਜ਼ਿਮੀਂਦਾਰਾਂ ਦੇ ਹੁੰਦਾ। ਬਹੁਤ ਵਧੀਆ ਘਰ ਆ, ਜਿਵੇਂ ਕਬੀਲਦਾਰੀ ਭਾਰੀ ਹੈ, ਘਰ ਵੀ ਬਹੁਤ ਕੁਛ ਪਰਮਾਤਮਾ ਦੇ ਰੰਗ ਲੱਗੇ ਹੋਏ ਨੇ ਵੀਰੇ ਦੇ ਦਿਲ ਨੂੰ। ਜਦੋਂ ਆਪਾਂ ਦਿਲ ਖੋਲ੍ਹ ਕੇ ਵਰਤਦੇ ਹਾਂ ਜੀ, ਆਪਾਂ ਨੂੰ ਪਰਮਾਤਮਾ ਹੋਰ ਦਿੰਦਾ ਗਾ। ਲਓ ਜੀ, ਆਪਾਂ ਵੀਡੀਓ ਬਣਾ ਲਈ ਕਮਰੇ ਦੀ। ਤੇ ਆਹ ਜਿਹੜੀ ਅਲਮਾਰੀ ਪਈ ਸੀ ਆਪਣੀ ਗੁੜੀਆ ਨੂੰ ਲਿਆ ਕੇ ਦਿੱਤੀ ਹੈ ਵੀਰੇ ਨੇ, ਤੇ ਕਹਿੰਦੀ ਮੈਨੂੰ ਆਹ ਅਲਮਾਰੀ, ਕਹਿੰਦੀ ਹੁਣ ਮੈਨੂੰ ਬੈੱਡ ਵੀ ਲਿਆ ਦਿਓ ਇੱਕ, ਪਾਪਾ ਮੈਨੂੰ ਬੈੱਡ ਵੀ ਲਿਆ ਦਿਓ ਇੱਕ। ਬਹੁਤ ਉਹ ਆ ਦੇਖੋ ਉਹਦੀ ਮੰਮੀ ਨੂੰ ਧੱਕੇ ਮਾਰੀ ਜਾਂਦੀ ਹੈ। ਤੇ ਇੱਧਰ ਸਾਰੇ ਬੈਠੇ ਆ ਜੀ। ਲਓ ਜੀ, ਆਪਾਂ ਇਹਨਾਂ ਦੀ ਵੀਡੀਓ ਬਣਾ ਲਈ। ਤੇ ਫਿਰ ਅਸੀਂ ਆ ਗਏ ਜੀ ਬਾਹਰ। ਬਾਹਰ ਬਹਿ ਕੇ ਮਾਰਦੇ ਹਾਂ ਗੱਲਾਂ। ਕੂਲਰ ਲਾ ਲਿਆ ਸੀ ਵਿਹੜੇ 'ਚ, ਤੇ ਰੁੱਸੀ ਫਿਰਦੀ ਹੈ ਹਜੇ ਵੀ ਸਾਡੇ ਨਾਲ। ਬਹੁਤ ਹਰਖ ਆ ਜੀ ਅੱਜ ਕੱਲ੍ਹ ਦੇ ਬੱਚਿਆਂ 'ਚ।
ਕੋਈ ਕਿਸੇ ਚੀਜ਼ ਦਾ ਲੈਣ ਦੇਣ ਦਾ ਭੁੱਖਾ ਨਹੀਂ ਹੁੰਦਾ। ਜਦੋਂ ਆਪਾਂ ਨੂੰ ਭੈਣ ਭਰਾ ਚਾਰ ਆਪਣੇ ਨਾਲ ਹੱਸ ਕੇ ਗੱਲਾਂ ਕਰ ਲੈਂਦੇ ਆ ਅਤੇ ਆਪਣਾ ਦਿਲ ਖੁਸ਼ ਹੋ ਜਾਂਦਾ ਜੀ। ਅਤੇ ਮਾਵਾਂ ਤੋਂ ਬਾਅਦ ਤੁਹਾਨੂੰ ਪਤਾ ਸਾਰਿਆਂ ਨੂੰ ਵੀ ਭਰਾ ਭਰਜਾਈ ਵਰਤੋਂ ਦੀ ਰਿਸ਼ਤੇਦਾਰੀ ਹੈ ਅਤੇ ਜ਼ਰੂਰ ਆਪਾਂ ਨੂੰ ਜੀ ਵਰਤਣਾ ਚਾਹੀਦਾ ਗਾ। ਇਹ ਰਿਸ਼ਤੇ ਵਾਰ-ਵਾਰ ਨਹੀਂ ਮਿਲਦੇ, ਬੰਦਾ ਵਾਰ-ਵਾਰ ਇਸ ਜੱਗ 'ਤੇ ਨਹੀਂ ਆਉਂਦਾ ਹੈਗਾ। ਆਪਣੀ ਲੜਾਈ ਝਗੜਾ ਤਾਂ ਚੱਲਦਾ ਰਹਿੰਦਾ, ਸਾਰੇ ਭੈਣ ਭਰਾ ਲੜਦੇ ਆ। ਜਦੋਂ ਆਪਾਂ ਛੋਟੇ ਹੁੰਦੇ ਲੜਦੇ ਹਾਂ ਤਾਂ ਆਪਾਂ ਵੱਡੇ ਹੁੰਦੇ ਵੀ ਲੜਦੇ ਹਾਂ। ਕੋਈ ਇਹੋ ਜਿਹਾ ਨਹੀਂ ਹੋਣਾ ਜਿਹੜਾ ਆਪਣੇ ਭੈਣ ਭਰਾ ਨਾਲ ਨਹੀਂ ਲੜਦਾ ਹੋਣਾ। ਅਸੀਂ ਬਥੇਰਾ ਲੜਦੇ ਹਾਂ, ਪਰ ਫਿਰ ਵੀ ਪਿਆਰ ਵੀ ਬਹੁਤ ਕਰਦੇ ਹਾਂ ਇੱਕ ਦੂਜੇ ਨੂੰ। ਅਤੇ ਮੈਂ ਵੀਰੇ ਹੋਰਾਂ ਨੂੰ ਹੱਸਣ ਲੱਗ ਜਾਂਦੀ, ਮੈਨੂੰ ਰੱਖੜੀ ਨੂੰ ਤੁਸੀਂ ਫੋਨ ਤਾਂ ਕਰਦੇ ਨਹੀਂ, ਮੈਂ ਆ ਜਾਂਦੀ ਹਾਂ। ਮੇਰੀ ਭਤੀਜ ਨੂੰ ਕਹਿੰਦੀ, ਫੋਨ ਤਾਂ ਭੂਆ ਬੇਗਾਨਿਆਂ ਨੂੰ ਕਰੀਦਾ ਹੁੰਦਾ, ਆਪਦੇ ਭਰਾਵਾਂ ਦੇ ਘਰੇ ਫੋਨ ਕਰਕੇ ਨਹੀਂ ਆਈਦਾ ਹੁੰਦਾ। ਚਲੋ ਜੀ, ਫਿਰ ਆਪਾਂ ਬਗੈਰ ਫੋਨ ਤੋਂ ਆ ਜਾਂਦੇ ਹਾਂ। ਅਸੀਂ ਊਂ ਵੀ ਫੋਨ ਸਾਰੇ ਭੈਣ ਭਰਾ ਹੀ ਬਹੁਤ ਘੱਟ ਕਰਦੇ ਹਾਂ ਅਤੇ ਜਦੋਂ ਕੋਈ ਗੱਲਬਾਤ ਹੁੰਦੀ ਉਦੋਂ ਹੀ ਫੋਨ ਕਰਦੇ ਹਾਂ। ਮੇਰਾ ਵੀਰ ਹੱਸਣ ਲੱਗ ਜਾਂਦਾ, ਫੋਨ 'ਤੇ ਗੱਲਾਂ ਕਰਕੇ ਕੀ ਹੁੰਦਾ, ਮਿਲ ਆਓ ਜਾ ਕੇ। ਜਦੋਂ ਕੋਈ ਦੁੱਖ ਸੁੱਖ ਹੁੰਦਾ ਜੀ, ਉਦੋਂ ਮਿਲ ਜਾਂਦੇ ਆ ਆ ਕੇ, ਊਂ ਵੀ ਆ ਜਾਂਦੇ ਆ ਆਪਣੇ ਕੋਲ। ਅਤੇ ਫੋਨ ਦਾ ਅਸੀਂ ਘੱਟ ਹੀ ਥੋੜ੍ਹਾ ਜਿਹਾ ਰੱਖਦੇ ਆਂਗੇ ਧਿਆਨ। ਅਤੇ ਰਿਸ਼ਤਿਆਂ 'ਚ ਪਿਆਰ ਹੋਣਾ ਚਾਹੀਦਾ ਜੀ। ਫੋਨ ਕਰਨ ਨਾਲ ਰਿਸ਼ਤੇ ਕੋਈ ਜ਼ਿਆਦਾ ਉਹ ਨਹੀਂ ਬਣਦੇ, ਬਿਹਤਰ ਨਹੀਂ ਬਣਦੇ। ਇੱਧਰ ਮੇਰਾ ਭਤੀਜਾ ਕਹਿੰਦਾ, ਲੈ ਭੂਆ ਤੇਰੀ ਬਾਪੂ ਨਾਲ ਫੋਟੋ ਖਿੱਚੀਏ। ਅਤੇ ਬਾਪੂ ਵੀ ਮਜ਼ਾਕ ਕਰਦਾ ਮੈਨੂੰ, ਕਹਿੰਦਾ ਬਥੇਰੀਆਂ ਖਿੱਚੀਆਂ ਪਈਆਂ ਨੇ ਫੋਟੋਆਂ, ਦੇਖਦੀਆਂ ਹੀ ਨਹੀਂ ਚੱਕ ਕੇ, ਕਹਿੰਦਾ ਖਿੱਚੀ ਜਾਂਦੀਆਂ ਨੇ ਫੋਟੋਆਂ। ਅਤੇ ਹੁਣ ਬਾਪੂ ਮੈਨੂੰ ਸਮਝਾ ਰਿਹਾ ਜੀ। ਮੈਂ ਬਾਪੂ ਤੋਂ ਪੈਸੇ ਥੋੜ੍ਹੇ ਜਿਹੇ ਵੱਧ ਮੰਗਦੀ ਸੀ ਰੱਖੜੀ ਦੇ, ਕਿਉਂਕਿ ਮੈਂ ਸਾਰਿਆਂ ਨਾਲੋਂ ਛੋਟੀ ਹਾਂ। ਅਤੇ ਮੈਂ ਕਿਹਾ, ਬਾਪੂ ਮੈਨੂੰ ਸੂਟ ਨੂੰ ਪੈਸੇ ਦੇ। ਅਤੇ ਬਾਪੂ ਮੈਨੂੰ ਕਹਿੰਦਾ ਕਹਿੰਦਾ ਪੁੱਤ ਤੂੰ ਐਂ ਨਾ ਕਿਹਾ ਕਰ ਵੀ ਮੈਨੂੰ ਐਂ ਦੇ ਐਂ ਦੇ, ਤੇਰੇ ਘਰੇ ਸਭ ਕੁਛ ਆ ਅਤੇ ਮੈਂ ਹੋਰ ਸਾਰੀਆਂ ਕੁੜੀਆਂ ਨੂੰ ਵੀ ਦੇਣੇ ਆ ਪੈਸੇ। ਅਤੇ ਬਾਪੂ ਮੈਨੂੰ ਐਂ ਸਮਝਾ ਰਿਹਾ ਹੈਗਾ। ਅਤੇ ਮੈਂ ਬਹੁਤ ਲੜਦੀ ਹਾਂ ਜੀ ਬਾਪੂ ਨਾਲ, ਕਿਉਂਕਿ ਇਹ ਵੀ ਪਿਆਰ ਦੀ ਲੜਾਈ ਹੈ, ਕੋਈ ਮੰਗਦੇ ਨਹੀਂ ਹੈਗੇ ਚੀਜ਼। ਅਤੇ ਨਾ ਹੀ ਬਾਪੂ ਨੂੰ ਕੋਈ ਕਹਿੰਦਾ ਵੀ ਤੂੰ ਕੀ ਕਰਦਾ, ਪੰਜ ਕਰਦਾ ਕਿ ਪੰਜਾਹ ਕਰਦਾ, ਭਰਾ ਵੀ ਨਹੀਂ ਕਹਿੰਦੇ ਹੈਗੇ। ਅਤੇ ਮੈਂ ਬਾਪੂ ਨੂੰ ਹੱਸ ਰਹੀ ਤੀ, ਮੈਂ ਮੈਨੂੰ ਸੂਟ ਨੂੰ ਪੈਸੇ ਦੇ। ਅਤੇ ਬਾਪੂ ਬਹੁਤ ਖਰਾਬ ਆ ਜੀ, ਸੂਟ ਨੂੰ ਪੈਸੇ ਨਹੀਂ ਦਿੰਦਾ। ਸਾਰੇ ਖੜ੍ਹ ਗਏ, ਹੱਸਣ ਲੱਗ ਗਏ, ਕਹਿੰਦੇ ਅਸੀਂ ਸਾਰੇ ਐਂ ਵੀ ਕਿਤੇ ਵਾਪਸ ਨਾ ਆ ਜੀ।
ਛੱਡਣ ਬਾਰਾਂ 'ਚ। ਲਓ ਜੀ, ਹੁਣ ਆਪਾਂ ਤੁਰ ਪਏ। ਜਿਉਂਦੇ ਵਸਦੇ ਰਹਿਣ ਜੀ ਭਰਾ ਭਰਜਾਈ, ਇਹਨਾਂ ਨਾਲ ਹੀ ਪੇਕੇ ਨੇ, ਭਤੀਜਿਆਂ ਨਾਲ, ਇਹਨਾਂ ਨਾਲ ਹੀ ਰੱਬ ਵਸਦਾ ਆਪਣਾ। ਕਹਿੰਦੇ ਜਾਂ ਜਨਾਨੀ ਨੂੰ ਪੇਕਿਆਂ ਦਾ ਦੁੱਖ ਜਾਂ ਢਿੱਡ ਦਾ ਦੁੱਖ, ਇਹ ਦੋ ਦੁੱਖ ਹੁੰਦੇ ਜੀ। ਦੂਜੇ ਭਰਾ ਦਾ ਆਪਣਾ ਘਰ ਆਹ ਸੜਕ 'ਤੇ ਆਊਗਾ, ਆਪਾਂ ਉੱਥੇ ਨਹੀਂ ਰੁਕਦੇ ਕਿਉਂਕਿ ਉਹਨਾਂ ਦੇ ਰੱਖੜੀ ਆਪਾਂ ਬੰਨ੍ਹ ਦਿੱਤੀ ਸੀ। ਬੜੀ ਆਪਣੀਆਂ ਭੈਣਾਂ ਕੋਲ ਗਏ ਹੋਏ ਸੀ, ਅਸੀਂ ਵੀ ਉੱਧਰ ਚਲੇ ਗਏ ਸੀ। ਅਤੇ ਹੁਣ ਆਪਾਂ ਇੱਥੋਂ ਲੰਘ ਜਾਂਗੇ ਜੀ। ਆਪਣੇ ਵਿਹਾਰ ਹੋ ਗਏ ਸਾਰਾ ਜਿਹੜਾ ਰੱਖੜੀ ਦਾ ਆਉਣਾ ਸੀ। ਪਰਮਾਤਮਾ ਸਾਰੀਆਂ ਭੈਣਾਂ ਅਤੇ ਭਰਾਵਾਂ ਨੂੰ ਇਸ ਤਰ੍ਹਾਂ ਹੱਸਦੇ ਵਸਦੇ ਰੱਖੇ ਜੀ। ਲਓ ਜੀ, ਹੁਣ ਅਸੀਂ ਰੁਕਦੇ ਨਹੀਂ ਹੈਗੇ। ਉਹ ਸਾਹਮਣੇ ਸਾਡੇ ਪਿੰਡ ਦਾ ਬੱਸ ਅੱਡਾ ਦੇਖ ਲਓ, ਕਿੰਨਾ ਵਧੀਆ ਬਣਾਇਆ ਹੋਇਆ। ਪਿੰਡਾਂ 'ਚ ਬਹੁਤ ਡਿਵੈਲਪਮੈਂਟ ਹੋਈ ਪਈ ਹੈ ਹੁਣ, ਅਤੇ ਪਹਿਲਾਂ ਇੱਥੇ ਅੱਡਾ ਨਹੀਂ ਸੀ ਹੈਗਾ ਜੀ। ਲਓ ਜੀ, ਹੁਣ ਆਪਾਂ ਆਪਣੇ ਘਰ ਨੂੰ ਚਾਲੇ ਪਾਤੇ। ਅਤੇ ਆਪਾਂ ਲੜਦੇ ਬੋਲਦੇ ਤਾਂ ਸਾਰੇ ਹੀ ਹੁੰਦੇ ਹਾਂ ਜੀ ਭੈਣ ਭਰਾ। ਮੈਂ ਤਾਂ ਕਹਿੰਦੀ ਨਹੀਂ ਵੀ ਕੋਈ ਭਰਾ ਅਤੇ ਭੈਣ ਨਹੀਂ ਲੜਦੇ ਹੋਣੇ, ਪਰ ਰੱਖੜੀ ਵਾਲੇ ਦਿਨ ਜ਼ਰੂਰ ਫੋਨ ਕਰ ਦਿਆ ਕਰੋ ਭੈਣ ਨੂੰ ਵੀ ਰੱਖੜੀ ਬੰਨ੍ਹ ਜਾ ਭੈਣੇ। ਅਤੇ ਆਪਾਂ ਜਦੋਂ ਜੰਮਦੇ ਹਾਂ ਜੀ, ਭੈਣ ਭਰਾ ਬਣਦੇ ਹਾਂ, ਇਕੱਠੇ ਹੁੰਦੇ ਹਾਂ, ਖੇਡਦੇ ਹਾਂ ਇੱਕ ਵਿਹੜੇ 'ਚ। ਅਤੇ ਜਦੋਂ ਆਪਾਂ ਇਸ ਸੰਸਾਰ ਤੋਂ ਜਾਣਾ, ਪਤਾ ਨਹੀਂ ਆਪਣਾ ਕੌਣ ਭੈਣ ਬਣਨਾ, ਕੌਣ ਭਰਾ ਬਣਨਾ, ਇੱਥੇ ਹੀ ਰਹਿ ਜਾਣਾ ਸਭ ਕੁਛ, ਗਾਹਾਂ ਕਿਸੇ ਨੇ ਨਹੀਂ ਦੇਖਿਆ। ਰਿਸ਼ਤਿਆਂ ਦੀ ਕਦਰ ਕਰੋ ਸਾਰੇ ਜਾਣੇ, ਭੈਣ ਭਰਾ ਕਦਰ ਕਰੋ। ਜੇ ਇੱਕ ਨਹੀਂ ਝੁਕਦਾ, ਦੂਜਾ ਝੁਕ ਦੋ, ਝੁਕ ਜੋ। ਰਿਸ਼ਤਿਆਂ 'ਚ ਪਿਆਰ ਬਣਾ ਕੇ ਰੱਖੋ। ਅਤੇ ਗਾਹਾਂ ਕਿਹਨੇ ਦੇਖਿਆ ਜੀ, ਇਸ ਜਨਮ 'ਚ ਹੀ ਆਪਾਂ ਭੈਣ ਭਰਾ ਆਪਣੇ। ਅਤੇ ਮੈਂ ਤਾਂ ਬਗੈਰ ਫੋਨ 'ਤੇ ਰੱਖੜੀ ਬੰਨ੍ਹਣ ਚਲੀ ਜਾਂਦੀ ਹਾਂ, ਚਾਹੇ ਮੈਨੂੰ ਮਗਰੋਂ ਕੋਈ ਕੁਛ ਮਰਜ਼ੀ ਕਹੀ ਜਾਵੇ। ਅਤੇ ਮਗਰੋਂ ਤਾਂ ਕਹਿੰਦੇ ਥਾਣੇਦਾਰ ਨੂੰ ਵੀ ਬੰਦਾ ਗਾਲਾਂ ਕੱਢ ਲੈਂਦਾ। ਅਤੇ ਨਾ ਮੈਨੂੰ ਪ੍ਰਧਾਨ ਸਾਹਿਬ ਨੇ ਕਿਤੇ ਰੋਕਿਆ ਵੀ ਤੈਂ ਮੈਨੂੰ ਫੋਨ ਨਹੀਂ ਕੀਤਾ, ਤੂੰ ਰੱਖੜੀ ਬੰਨ੍ਹਣ ਜਾਣੀ ਆ। ਅਤੇ ਇਹ ਵੀ ਖੁਸ਼ ਹੋ ਕੇ ਜਾਂਦੇ ਆ ਜੀ। ਰਿਸ਼ਤੇ ਇੱਕ ਵਾਰ ਹੀ ਮਿਲਦੇ ਆ ਆਪਾਂ ਨੂੰ, ਵਾਰ-ਵਾਰ ਨਹੀਂ ਮਿਲਦੇ। ਆਪਾਂ ਆ ਗਏ ਬਰਨਾਲੇ ਸ਼ਹਿਰ, ਅਤੇ ਬਰਨਾਲੇ ਸ਼ਹਿਰ ਦੀ ਰੌਣਕ ਦੇਖੋ ਤੁਸੀਂ। ਰੌਣਕ ਬਿਲਕੁਲ ਹੀ ਬਾਜ਼ਾਰ 'ਚ ਘੱਟ ਸੀ, ਪਤਾ ਨਹੀਂ ਹਜੇ ਰੱਖੜੀਆਂ 'ਚ ਦਿਨ ਪਏ ਸੀ ਅਤੇ ਬਿਲਕੁਲ ਹੀ ਸੁੰਨਾ ਜਿਹਾ ਬਾਜ਼ਾਰ ਪਿਆ ਸੀ। ਅਤੇ ਆਪਾਂ ਵੀਡੀਓ ਕੈਪਚਰ ਕਰ ਲਈ ਜੀ।
ਬਹੁਤ ਸੁੰਨਾ ਬਾਜ਼ਾਰ ਪਿਆ ਸੀ, ਕੋਈ ਰਸ ਨਹੀਂ ਸੀ ਹੈਗਾ ਰੱਖੜੀਆਂ ਪ੍ਰਤੀ ਬਾਜ਼ਾਰ 'ਚ। ਚਲੋ ਜੀ, ਦੇਖੋ ਤੁਸੀਂ ਬਾਜ਼ਾਰ ਬਰਨਾਲੇ ਦਾ। ਤੇ ਮੈਂ ਤੁਹਾਨੂੰ ਭੈਣ ਭਰਾ ਦਾ ਗੀਤ ਸੁਣਾਉਣੀ ਹੈ ਇੱਕ, ਥੋੜ੍ਹੀ ਜਿਹੀ ਮੇਰੀ ਚਾਰ ਕੁ ਲਾਈਨਾਂ ਯਾਦ ਨੇ, ਅਸੀਂ ਸਕੂਲ 'ਚ ਗਾਉਂਦੀਆਂ ਹੁੰਦੀਆਂ ਸੀ। ਭੈਣ ਕੋਲੋਂ ਵੀਰਿਆ ਬਣਾ ਲੈ ਰੱਖੜੀ, ਸੋਹਣੇ ਜਿਹੇ ਗੁੱਟ ਤੇ ਸਜਾ ਲੈ ਰੱਖੜੀ। ਇਸ ਵਿੱਚ ਗੁੰਦਿਆ ਪਿਆਰ ਭੈਣ ਦਾ, ਇਸ ਵਿੱਚ ਚਾਅ ਤੇ ਮਲਾਰ ਭੈਣ ਦਾ। ਭੈਣ ਕੋਲੋਂ ਵੀਰਿਆ ਬਣਾ ਲੈ ਰੱਖੜੀ, ਸੋਹਣੇ ਜਿਹੇ ਗੁੱਟ ਤੇ ਸਜਾ ਲੈ ਰੱਖੜੀ। ਭੈਣ ਕੋਲੋਂ ਵੀਰਿਆ ਬਣਾ ਲੈ ਰੱਖੜੀ, ਸੋਹਣੇ ਜਿਹੇ ਗੁੱਟ ਤੇ ਸਜਾ ਲੈ ਰੱਖੜੀ। ਲਓ ਜੀ, ਗੀਤ ਦੇ ਬੋਲ ਦੱਸਿਓ ਤੁਹਾਨੂੰ ਕਿਸ ਤਰ੍ਹਾਂ ਦੇ ਲੱਗੇ ਜੀ। ਤੇ ਇਸ ਦਿਨ ਜਿਹੜੇ ਆਪਾਂ ਤੋਂ ਵਿਛੜ ਜਾਂਦੇ ਆ, ਉਹਨਾਂ ਦੀਆਂ ਵੀ ਆਪਾਂ ਨੂੰ ਯਾਦਾਂ ਆਉਂਦੀਆਂ ਨੇ ਇਸ ਦਿਨ ਵਿੱਚ, ਜਦੋਂ ਆਪਾਂ ਛੋਟੇ ਹੁੰਦੇ ਸੀ ਤੇ ਰੱਖੜੀਆਂ ਬੰਨ੍ਹਦੇ ਹੁੰਦੇ ਸੀ। ਮੇਰੇ ਚਾਚੇ ਦੇ ਕੋਈ ਲੜਕੀ ਨਹੀਂ ਸੀ ਹੈਗੀ, ਉਹਨਾਂ ਦੇ ਚਾਰ ਬੇਟੇ ਸੀ ਤੇ ਅਸੀਂ ਉਹਨਾਂ ਦੇ ਰੱਖੜੀ ਬੰਨ੍ਹਦੇ ਹੁੰਦੇ ਸੀ ਉਦੋਂ ਜੀ। ਕੌਲੀ 'ਚ ਖੰਡ ਪਾ ਲੈਂਦੇ ਹੁੰਦੇ ਥੋੜ੍ਹੀ ਜਿਹੀ ਤੇ ਰੱਖੜੀ ਦੇ ਧਾਗੇ ਲੈ ਲੈਂਦੇ, ਬਸ ਐਂ ਸਾਰੀ ਦੁਪਹਿਰਾ ਸਾਰੀ ਦਿਹਾੜੀ ਐਂ ਤੁਰੀਆਂ ਫਿਰਦੀਆਂ। ਹੁਣ ਚਾਚੀ ਫਲਾਨਾ ਆ ਗਿਆ, ਫਲਾਨੇ ਦੇ ਰੱਖੜੀ ਬੰਨ੍ਹ ਜੀਏ। ਹੁਣ ਫਲਾਨਾ ਆ ਗਿਆ, ਸਰਜੀਤ ਦੇ ਰੱਖੜੀ ਬੰਨ੍ਹ ਜੀਏ। ਹੁਣ ਰਣਜੀਤ ਆ ਗਿਆ, ਉਹਦੇ ਰੱਖੜੀ ਬੰਨ੍ਹ ਜੀਏ। ਮੇਰੇ ਚਾਚੇ ਦੇ ਮੁੰਡੇ ਸੀ ਜੀ, ਇੱਕ ਦਾ ਨਾਂ ਸੁਖਦੇਵ ਸੀ। ਅਸੀਂ ਚਾਰਾਂ ਦੇ ਰੱਖੜੀ ਬੰਨ੍ਹਦੀਆਂ, ਬਸ ਐਂ ਤੁਰੀਆਂ ਫਿਰਦੀਆਂ। ਹੁਣ ਉਹਨਾਂ 'ਚ ਦੋ ਵੀਰੇ ਹੈ ਨਹੀਂ ਗੇ, ਦੋ ਹੈਗੇ ਆ, ਤੇ ਮਨ ਨੂੰ ਦੁੱਖ ਵੀ ਹੁੰਦਾ ਜੀ। ਇਹੋ ਜਿਹੇ ਵੇਲੇ ਆਪਣੇ ਜ਼ਰੂਰ ਯਾਦ ਆਉਂਦੇ ਆ ਆਪਣੇ ਸਕੇ। ਤੇ ਆ ਅੱਗੇ ਆ ਗਏ ਜੀ I T I ਚੌਂਕ, ਤੇ ਇੱਥੇ ਸਰਦਾਰ ਭਗਤ ਸਿੰਘ ਦਾ ਜਨਮ ਦਿਨ ਮਨਾਇਆ ਨਾ ਇਹ ਤਾਂ ਅੱਜ, ਤੇ ਨਾ ਪੰਦਰਾਂ ਅਗਸਤ ਨੂੰ ਝੰਡਾ ਲਹਿਰਾਇਆ ਇੱਥੇ। ਸਰਦਾਰ ਭਗਤ ਸਿੰਘ ਦੇ ਜਨਮ ਦਿਨ ਦੀਆਂ ਵੀ ਤੁਹਾਨੂੰ ਲੱਖ ਲੱਖ ਵਧਾਈਆਂ ਜੀ। ਤੇ ਪੰਦਰਾਂ ਅਗਸਤ ਵਾਲੇ ਦਿਨ ਦੀ ਵੀਡੀਓ ਹੈ ਜੀ, ਆਪਾਂ ਪਾਉਣ 'ਚ ਥੋੜ੍ਹਾ ਜਿਹਾ ਲੇਟ ਹੋ ਗਏ ਕਿਉਂਕਿ ਬਿਜੀ ਚੱਲ ਰਹੇ ਸੀ ਥੋੜ੍ਹੇ ਜਿਹੇ। ਆਪਾਂ ਹੁਣ ਆ ਗਏ ਅੱਗੇ ਧਨੌਲੇ ਵਾਲੇ ਰੋਡ ਤੇ।
ਲਓ ਜੀ, ਆਪਾਂ ਰਸਤੇ ਦੀ ਵੀਡੀਓ ਬਣਾਈ ਹੈ, ਤੁਸੀਂ ਕਰੋ ਇੰਜੋਏ ਰਸਤੇ 'ਚ। ਜਿਨ੍ਹਾਂ ਨਾਲ ਆਪਣਾ ਭੈਣ ਭਰਾਵਾਂ ਨਾਲ ਮੋਹ ਪਿਆਰ ਹੁੰਦਾ, ਇਸ ਦਿਨ ਉਹਨਾਂ ਦੀ ਯਾਦ ਵੀ ਆਉਂਦੀ ਆ ਆਪਾਂ ਨੂੰ। ਅਤੇ ਉਦੋਂ ਇਹੀ ਚੀਜ਼ਾਂ 'ਚ ਬਹੁਤ ਪਿਆਰ ਮਿਲਦਾ ਸੀ। ਉਦੋਂ ਪੈਸੇ ਦਾ ਪਿਆਰ ਨਹੀਂ ਸੀ ਹੁੰਦਾ, ਬਸ ਸਿਰਫ ਇੱਕ ਐਂ ਸੀ ਵੀ ਮੈਥੋਂ ਰੱਖੜੀ ਬਣਾ ਲਈ ਮੇਰੇ ਚਾਚੇ ਤਾਏ ਦੇ ਮੁੰਡਿਆਂ ਨੇ। ਅਤੇ ਨਾ ਹੀ ਕਿਸੇ ਨੂੰ ਐਂ ਹੁੰਦਾ ਸੀ ਵੀ ਸਾਨੂੰ ਕੋਈ ਸੱਦ ਕੇ ਲੈ ਕੇ ਜਾਵੇ, ਅਸੀਂ ਫੇਰ ਹੀ ਰੱਖੜੀ ਬੰਨ੍ਹਣ ਜਾਵਾਂਗੇ ਜੀ। ਹੁਣ ਤਾਂ ਕੁੜੀਆਂ ਕਹਿ ਦਿੰਦੀਆਂ ਨੇ ਅਸੀਂ ਫੋਨ ਤੋਂ ਬਿਨਾਂ ਰੱਖੜੀ ਨਹੀਂ ਬੰਨ੍ਹਣ ਆਉਂਦੀਆਂ, ਅਸੀਂ ਮਾਣ ਕਰਾਉਣਾ। ਸਾਨੂੰ ਉਦੋਂ ਛੋਟੀਆਂ ਹੁੰਦਿਆਂ ਨੂੰ ਇਹ ਨਹੀਂ ਸੀ ਹੁੰਦਾ ਵੀ ਮਾਣ ਤਾਣ ਨਾਲ ਰੱਖੜੀ ਬੰਨ੍ਹਣ ਜਾਂਦੇ ਹੁੰਦੇ, ਬਸ ਤੜਕੇ ਵਗ ਜਾਂਦੀਆਂ ਆਪਦੇ ਭਰਾਵਾਂ ਦੇ ਰੱਖੜੀ ਬੰਨ੍ਹ ਕੇ। ਚਾਚੇ ਕੇ ਘਰੇ ਬਸ ਐ ਨਹੀਂ ਪਤਾ ਦਸ ਗੇੜੇ ਲਾ ਆਉਂਦੀਆਂ, ਨਹੀਂ ਪਤਾ ਪੰਦਰਾਂ ਗੇੜੇ ਲਾ ਆਉਂਦੀਆਂ, ਕਿਉਂਕਿ ਕੋਈ ਖੇਤ ਗਿਆ ਹੁੰਦਾ, ਕੋਈ ਕਿਤੇ ਗਿਆ ਹੁੰਦਾ। ਰੱਖੜੀ ਬੰਨ੍ਹਦੇ ਹੀ ਤੁਰੀਆਂ ਫਿਰਦੀਆਂ। ਅਤੇ ਇਹੋ ਜਿਹੇ ਮੌਕੇ 'ਤੇ ਯਾਦ ਵੀ ਆਉਂਦੇ ਆ ਜੀ। ਚਲੋ ਫਿਰ ਕੀ ਕੀਤਾ ਜਾਵੇ, ਪਰਮਾਤਮਾ ਅੱਗੇ ਕਿਸੇ ਦਾ ਜ਼ੋਰ ਨਹੀਂ ਹੈਗਾ। ਜਿਵੇਂ ਰੱਬ ਨੂੰ ਚੰਗਾ ਲੱਗਦਾ ਉਵੇਂ ਕਰਦਾ ਰੱਬ। ਮਨ ਉਦਾਸ ਵੀ ਹੋ ਜਾਂਦਾ ਉਹਨਾਂ ਨੂੰ ਯਾਦ ਕਰਕੇ।